ਨਹੀਂ ਯਾਰ ਉਹ ਦੇਖੋ ਯਾਰ ਜਿਹੜਾ ਉੱਪਰ ਰੱਖਿਆ ਲੋਗੋ ਲੈ ਕੇ ਆ ਬੱਲੇ ਯਾਰ ਤੁਹਾਡੇ ਨਾਲ ਆ ਕੇ ਲਿਆ ਕੋਈ ਫੈਣੀ ਮਤਲਬ ਹੈ ਨਹੀਂ ਖੱਲੇ ਕਰਵਾ ਮਾਈਕ ਅਸੀਂ ਤੁਸੀਂ ਮੇਰੇ ਇੱਥੇ ਰੱਖੋ ਸਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ ਇਹ ਇਦਾਂ ਹੀ ਹੋਣਾ ਭਾਰਤ ਮੋਸ਼ਨ ਆਸ਼ੂ ਜੀ ਉਦੋਂ ਮੰਤਰੀ ਸੀ ਹਾਂਜੀ ਹਾਂਜੀ ਮੈਂ ਐਮਪੀ ਸੀ ਤੇ ਸਾਡੇ ਸਰਕਾਰਯੋ ਮੰਤਰੀ ਖੜੇ ਯਾਰ ਮਾਈਕ ਕਾਉਂਸਲਰ ਤੇ ਉਸ ਵੇਲੇ ਅਸੀਂ ਲਗਾਤਾਰ ਕਿਉਂਕਿ ਇੱਕ ਗੱਲ ਆਮ ਇਸ ਸਬੰਧ ਵਿੱਚ ਨਾਨਕ ਸਟੇਡੀਅਮ ਆ ਜਿਹੜਾ ਇਸ ਸ਼ਾਨ ਆ ਕੱਲੀ ਲੁਧਿਆਣੇ ਦੀ ਨਹੀਂ ਸਾਰੇ ਪੰਜਾਬ ਦੀ ਤੇ ਇਹਦਾ ਜੋ ਬੁਰਾ ਹਾਲ ਹੋ ਚੁੱਕਿਆ ਸੀ ਕਿਉਂਕਿ ਇੱਥੋਂ ਨੈਸ਼ਨਲ ਇੰਟਰਨੈਸ਼ਨਲ ਪੇਅਰ ਪੈਦਾ ਹੁੰਦੇ ਤੇ ਇਹਦਾ ਬਿਲਕੁਲ ਟਰੈਕ ਆ ਜਿਹੜਾ ਕਿਸੇ ਨੇ ਗੌਲਿਆ ਹੀ ਨਹੀਂ ਸੀ ਤੇ ਉਸ ਵੇਲੇ ਜਿਹੜਾ 스마트 ਸਿਟੀ ਹੁਣ ਇਹਨੂੰ ਜੇ ਕੋਈ ਇਹਨੂੰ ਵੀ ਕਹੇ ਇਧਰ ਉਧਰ ਦੀਆਂ ਗੱਲਾਂ ਤਾਂ ਉਹਦਾ ਕੋਈ ਮਹਿਨਤ ਨਹੀਂ ਸਮਾਰਟ ਸਿਟੀ ਚੋਂ ਅਸੀਂ ਬੈਠ ਕੇ ਇਹ ਫੈਸਲਾ ਕੀਤਾ ਵੀ ਕੱਟੋ-ਕੱਟ ਇਹ ਸਾਰਾ ਟਰੈਕ ਪੰਜਾਬ ਸਰਕਾਰ ਨਹੀਂ ਸਮਾਰਟ ਸਿਟੀ ਚੋਂ ਅਸੀਂ ਇਹ ਪੈਸਾ ਲਿਆ ਤੇ तकरीबन 8.5 ਕਰੋੜ ਰੁਪਈਆ ਅੱਜ ਸਿੰਥੈਟਿਕ ਟਰੈਕ ਲੱਗੇ ਨੇ ਉਹ ਵੀ ਕਿਉਂਕਿ ਉਹ ਜੀ ਆਉਨੇ ਆ ਅੱਜ ਕੱਟੋ-ਕੱਟ 4 ਮਹੀਨੇ ਹੋ ਗਏ ਸਿੰਥੈਟਿਕ ਟਰੈਕ ਲੱਗੇ ਨੇ ਅਸੀਂ ਤੁਹਾਨੂੰ ਪਤਾ ਇੱਕ ਇਸ਼ੂ ਠਾਇਆ ਸੀ ਜਿਸ ਦਿਨ ਉਹਰੇ 26 ਜਨਵਰੀ ਦਾ ਪ੍ਰੋਗਰਾਮ ਹੋਣ ਲੱਗਿਆ ਸੀ ਉਰੇ ਕਿਉਂਕਿ ਰਾਜਪਦਰੀ ਪ੍ਰੋਗਰਾਮ ਸੀ ਉਦੋਂ ਵੀ ਅਸੀਂ ਮਹਿਕਮੇ ਨੂੰ ਕਹਿ ਕੇ ਚੀਫ ਮਿਨਿਸਟਰ ਸਾਹਿਬ ਤੱਕ ਇਹ ਗੱਲ ਪਹੁੰਚਾਈ ਸੀ ਵੀ ਉਰੇ ਇਹ ਟਰੈਕ ਖਰਾਬ ਹੋ ਜਾਏਗਾ ਇਹਦਾ ਪ੍ਰੋਗਰਾਮ ਬਦਲੋ ਉਹਨਾਂ ਦਾ ਧੰਨਵਾਦ ਉਹਨਾਂ ਨੇ ਬਦਲਿਆ ਇੱਥੋਂ ਪ੍ਰੋਗਰਾਮ ਉਹ ਯੂਨੀਵਰਸਿਟੀ ਚ ਲੈ ਗਏ ਪਰ ਅੱਜ ਇਹ 8.5 ਕਰੋੜ ਰੁਪਏ ਦਾ ਲਗਾਤਾਰ ਇਹ ਦੁਬਾਰਾ ਇੱਥੇ ਮਿੱਟੀ ਪੈ ਰਹੀ ਆ ਰੋਜ਼ ਇੱਥੇ ਤੁਸੀਂ ਵੀ ਦੇਖਿਓ ਵੀ ਕਿੰਨਾ ਜਿਹੜਾ ਇਹ ਉਹ ਕੂੜਾ ਕਰਕਟ ਦੁਬਾਰਾ ਉਰੇ ਪਿਆ ਆ ਤੇ ਅਸੀਂ ਸੋਚਦੇ ਸੀ ਵੀ ਪਿੱਛੇ ਵੀ ਕੇਦਰੀਵਾਲ ਸਾਹਿਬ ਤੇ ਸੀਐਮ ਸਾਹਿਬ ਆਏ ਉਦਘਾਟਨ ਕਰਨਗੇ ਪਰ ਉਹਨਾਂ ਨੂੰ ਪਬਲਿਸਿਟੀ ਤੋਂ ਸਵਾਇ ਕੋਈ ਕੰਮ ਨਹੀਂ ਤੇ ਸਾਡੇ ਵੇਲੇ ਸਾਡੇ ਐਮਐਲਏ ਸਬਾਨ ਚਲੋ ਮੰਤਰੀ ਸੀ ਆਸ਼ੂ ਜੀ ਉਹ ਉਦਘਾਟਨ ਕਰਦੇ ਸੀ ਡਾਬਰ ਸਾਹਿਬ ਆਪਣੇ ਹਲਕੇ ਚ ਕਰਦੇ ਸੀ ਉਦਘਾਟਨ ਬੜੇ ਬੜੇ ਪਾਂਡੇ ਜੀ ਆਪਣੇ ਕਰਦੇ ਸੀ ਸੰਜੇ ਤਲਵਾਰ ਆਪਣੇ ਕਰਦੇ ਸੀ ਚੀਮਾ ਸਾਹਿਬ ਆਪਣੇ ਕਰਦੇ ਸੀ ਮੇਅਰ ਸਾਹਿਬ ਆਪਣੇ ਕਰਦੇ ਸੀ ਪਰ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਪਿੱਛੇ ਕੋਈ ਵੀ ਉਦਘਾਟਨ ਆ ਜਿਹੜਾ ਉਹ ਸੂਬੇ ਦੀ ਸਰਕਾਰ ਜਿਹੜੀ ਆ ਸੀਐਮਓ ਤੋਂ ਬਗੈਰ ਨਹੀਂ ਹੋ ਰਹੀ ਤੇ ਇਸ ਕਰਕੇ ਅੱਜ ਮੁੱਖ ਮੰਤਰੀ ਸਾਹਿਬ ਆਏ ਸੀ ਕੱਲ ਦੇ ਉਰੇ ਆ ਸੀ ਸੋਚਿਆ ਚਲੋ ਕੱਲ ਵੀ ਅਸੀਂ ਕੁਝ ਪ੍ਰੋਜੈਕਟ ਇਸੇ ਕਰਕੇ ਉਹਨਾਂ ਨੂੰ ਦਿਖਾਉਣੇ ਸੀ ਵੀ ਇਹਨਾਂ ਦਾ ਉਦਘਾਟਨ ਕਰੋ ਤੇ ਥੋੜੇ ਮੂਰੇ ਨਜ਼ਰਬੰਦ ਕਰ ਲਿਆ ਮੈਂ ਤੁਹਾਨੂੰ ਕਿਹਾ ਸੀ ਕਿੰਨੇ ਦਿਨ ਨਜ਼ਰਬੰਦ ਕਰਨਗੇ ਅਸੀਂ ਰੋਜ਼ ਕਰਾਂਗੇ ਅੱਜ ਅਸੀਂ ਇਹ ਲੋਕ ਬੱਚਿਆਂ ਲਈ ਬੱਚਿਆਂ ਲਈ ਉਹਨਾਂ ਦੀ ਸਹੂਲਤ ਲਈ ਵੀ ਉਹਨਾਂ ਨੂੰ ਯਾਰ ਇੱਕ ਤੁਸੀਂ ਢघाटन ਦਾ ਤੁਹਾਡੇ ਕੋਲ ਟਾਈਮ ਨਹੀਂ ਤੁਸੀਂ ਜਾਣਬੁੱਝ ਕੇ ਰੋਕਿਆ ਹੋਇਆ ਹੈ ਤੇ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਇਹਨਾਂ ਦਾ ਅਸੀਂ ਇਹ ਸਾਰਾ ਤਿਆਰ ਕਰਵਾਇਆ ਅਸੀਂ ਸਾਰੇ ਉਸ ਵੇਲੇ ਪੈਸੇ ਦਿੱਤੇ ਤੇ ਸਿਰਫ ਆਪਣੀ ਹੈਂਕੜ ਢਘਾਟਨ ਕਰਨ ਤੋਂ ਇਹ ਐਡਾ ਵੱਡਾ ਸਟੇਡੀਅਮ ਇਹਨੂੰ ਬੰਦ ਕਰੀ ਬੈਠਿਆ ਰੋਜ਼ ਅੜੀਕਦੇ ਆ ਅਸੀਂ ਅੱਜ ਸੌਖਾ ਕਰਤਾ ਸੀਐਮ ਸਾਹਿਬ ਦਾ ਕੰਮ ਉਹਨਾਂ ਨੂੰ ਉਰੇ ਆਏ ਨੇ ਉਹਨਾਂ ਨੂੰ ਇੱਕ ਤੋਹਫਾ ਦਿੱਤਾ ਬੀ ਸੀਐਮ ਸਾਹਿਬ ਤੁਸੀਂ ਉਰੇ ਆਏ ਹੋ ਠੀਕ ਆ ਤੁਹਾਡੇ ਕੋਲ ਬੜਾ ਮੀਟਿੰਗ ਆਏ ਤੁਹਾਡਾ ਕੋਲ ਬੜਾ ਸਾਡੇ ਕੋਲ ਟਾਈਮ ਬਹੁਤ ਕੀਮਤੀ ਹੁੰਦਾ ਏ ਪਰ ਅਸੀਂ ਅੱਜ ਇਹ ਉਦਘਾਟਨ ਕਰਕੇ ਇਹਦੀ ਸ਼ੁਰੂਆਤ ਕਰਤੀ ਆ ਤੇ ਅਸੀਂ ਵੀ ਸ਼ਹਿਰ ਦੇ ਤੇ ਇੱਕ ਪੰਜਾਬ ਦੇ ਨਮਾਇंदे ਆ ਇੱਕ ਆਮ ਆਮ ਆ ਲੋਕ ਆ ਕੋਈ ਵੀ ਉਦਘਾਟਨ ਕਰ ਸਕਦਾ ਏ ਤੇ ਇਸ ਕਰਕੇ ਕਿਰਪਾ ਕਰਕੇ ਹੁਣ ਦੁਬਾਰਾ ਐਨੀਓ ਬੇਨਤੀ ਆ ਵੀ ਇੱਥੇ ਐਮੀ ਗੁੱਸੇ ਹੋ ਕੇ ਸਰਕਾਰ ਵਾਲੇ ਇਹਨੂੰ ਫੇਰ ਤਾਲੇ ਲਾ ਦੇਣ ਬੱਚਿਆਂ ਨੂੰ ਨਾ ਰੋਕਿਓ ਕਿਰਪਾ ਕਰਕੇ ਹੁਣੇ ਜਿਨ੍ਹਾਂ ਲਈ ਬਣਾਇਆ ਇੰਨਾ ਪੈਸਾ ਲਾਇਆ ਉਹ ਬੱਚਿਆਂ ਨੂੰ ਇਹਦੇ ਵਿੱਚ ਐਕਸਰਸਾਈਜ਼ ਕਰਨ ਦੇਣ ਇਹਦੇ ਵਿੱਚ ਟ੍ਰੇਨਿੰਗ ਕਰਨ ਦੇਣ ਵਧੀਆ ਤੋਂ ਵਧੀਆ ਕੋਚ ਨੇ ਜਿਹੜੇ ਉਹ ਆਪਣੇ ਸਟੂਡੈਂਟਸ ਨੂੰ ਇਹ ਟ੍ਰੇਨਿੰਗ ਕਰਾ ਸਕਣ ਕਿਉਂਕਿ ਗੇਮਸ ਨੇ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ ਬੜੇ ਨੇੜੇ ਆ ਉਹਨਾਂ ਲਈ ਤਾਂ ਇੱਕ ਇੱਕ ਦਿਨ ਕੀਮਤੀ ਹੁੰਦਾ ਤੁਹਾਡੇ ਲਈ ਤਾਂ ਅਧਗਾਟਨ ਆ ਪਰ ਜਿਹੜੇ ਬੱਚੇ ਟ੍ਰਾਇਲ ਦੇਣੇ ਆ ਜਿਨ੍ਹਾਂ ਨੇ ਬਹੁਤ ਮਹਿਕਮਿਆਂ ਦੇ ਵਿੱਚ ਜੋਬਸ ਲਈ ਜਾਣਾ ਇਸਪੋਰਟਸ ਕੋਟੇ ਚ ਉਹਨਾਂ ਦਾ ਰੋਜ਼ ਜੇ ਉਹ ਪ੍ਰੈਕਟਿਸ ਕਰਨਗੇ ਤੇ ਇਹ ਉਹਨਾਂ ਨੇ ਇੰਟਰਨੈਸ਼ਨਲ ਨੈਸ਼ਨਲ ਜਿਹੜੇ ਸਟੇਡੀਅਮ ਨੇ ਉਹਨਾਂ ਦੇ ਟਰੈਕਾਂ ਤੇ ਭੱਜਣਾ ਹੁੰਦਾ ਤੇ ਉਹਨਾਂ ਲਈ ਇਹ ਬਣਾਇਆ ਤੇ ਇਸ ਕਰਕੇ ਇਹਨੂੰ ਦੁਬਾਰਾ ਕਿਤੇ ਬੰਦਨਾ ਕਰ ਦੇਣ ਵੀ ਨਹੀਂ ਇੰਨਾ ਪੈਸਾ ਖਰਚ ਕਰਕੇ ਫੇਰ ਤੁਸੀਂ ਵਿਧਿਆਣੇ ਆਉਂਗੇ ਫੇਰ ਇਹਦਾ ਉਦਘਾਟਨ ਕਰਾਂਗੇ ਉਹਦਾ ਫਾਇਦਾ ਕੀ ਹੈ ਤੇ ਅੱਜ ਇਹਦਾ ਉਦਘਾਟਨ ਅਸੀਂ ਕਰਤਾਏ ਤੇ ਇਹਨੂੰ ਰੱਬ ਦੇ ਵਾਸਤੇ ਹੁਣ ਲੋਕਾਂ ਲਈ ਸ਼ੁਰੂਆਤ ਕਰੋ ਕਿਉਂਕਿ ਇਹ ਬਣ ਕੇ ਇਹਦੀ ਕੰਪਲੀਸ਼ਨ ਡੇਟ ਵੀ ਆ ਤੇ ਇਹ ਬਣ ਕੇ ਪੂਰਾ ਤਿਆਰ ਵੀ ਆ ਕਿੰਨੀ ਲਗਤ ਕਿੰਨੀ ਆਏ ਲਗਤ ਕਿੰਨੀ ਆਏ 8.5 ਕਰੋੜ ਪੂਰਾ ਪ੍ਰੋਜੈਕਟ ਕੰਪਲੀਟ ਆ ਐਮਪੀ ਸਰ ਇਹ ਬਿਲਕੁਲ ਪ੍ਰੋਜੈਕਟ ਥੋਡੇ ਮੂਰੇ ਆ ਤੁਸੀਂ ਪੂਰਾ ਗਿੜਾ ਕੱਢ ਕੇ ਦੇਖ ਲਓ ਹਰ ਟਰੈਕ ਤੋਂ ਇਲਾਵਾ ਆਪਣੇ ਪੇਂਟ ਤੋਂ ਇਲਾਵਾ ਨੰਬਰਿੰਗ ਤੋਂ ਇਲਾਵਾ ਸਪ੍ਰਿੰਕਲ ਸਾਰੇ ਜਿਹੜੇ ਪਾਣੀ ਦੇ ਪਾਈਪ ਇਹ ਪਾਣੀ ਫੁੱਟਬਾਲ ਗਰਾਊਂਡ ਆ ਇਹਦੇ ਵਿੱਚ ਜਿਹੜੇ ਪਾਣੀ ਦੇ ਸਪ੍ਰਿੰਕਲਸ ਲੱਗਣੇ ਆ ਉਹ ਸਭ ਕੁਝ ਲੱਗ ਚੁੱਕਿਆ ਕੋਈ ਚੀਜ਼ ਤੁਸੀਂ ਦੇਖ ਲਓ ਇੱਧਰ ਹੈਮਰ ਥਰੋ ਆ ਉਧਰ ਜੈਬਲੇਨਾ ਉਧਰ ਆ ਆਪਣਾ ਟ੍ਰਿਪਲ ਜੰਪ ਆ ਉੱਥੇ ਹਾਈ ਜੰਪ ਆ ਸਭ ਕੁਝ ਫੁੱਲ ਵਾਰਡ ਸਭ ਕੁਝ ਲੱਗ ਕੇ ਉਹ ਤਿਆਰ ਹੋ ਗਿਆ ਸਿਰਫ ਇੱਕ ਦੋ ਚੀਜ਼ਾਂ ਐ ਜਿਹੜੀਆਂ ਉਹ ਜਿਹੜੀਆਂ ਤਾਜ਼ੀਆਂ ਜਿਵੇਂ ਜਿਵੇਂ ਉੱਥੇ ਸਕੂਲ ਚੋਦਣ ਇੱਕ ਦੋ ਚੀਜ਼ਾਂ ਤਾਜ਼ੀਆਂ ਉਹ ਲਿਸ਼ਕਾਉਣ ਲਈ ਮੀਡੀਆ ਚ ਉਹ ਲਾਉਣੀਆਂ ਹੁੰਦੀਆਂ ਉਹ ਬੇਸ਼ੱਕ ਬਾਰੇ ਪੂਰੇ ਨਹੀਂ ਲੱਗੇ ਹੋਣਗੇ ਤੇ ਇੱਕ ਕਿਉਂਕਿ ਬਹੁਤ ਭਾਰੀ ਸਾਨੂੰ ਇੱਥੇ ਬੱਚਿਆਂ ਨੇ ਜਾਂ ਕੋਚੀਜ਼ ਨੇ ਦੱਸੀ ਇਹ ਗੱਲ ਜਿਹੜੇ ਦੇਖਦੇ ਆ ਰੋਜ਼ ਆ ਕੇ ਵੀ ਇਹ ਦੁਵਾਰਾ ਟਰੈਕ ਦਾ ਨੁਕਸਾਨ ਹੋ ਰਿਹਾ ਬਹੁਤ ਭਾਰੀ ਸਫਾਈ ਦੀ ਲੋੜ ਆ ਜੇ ਇਹਦੇ ਉੱਤੇ ਕੋਈ ਵੀ ਚੀਜ਼ ਪਈ ਰਹੀ ਉਹਨੇ ਉਹ ਚੀਜ਼ ਨੂੰ ਗਾਲ ਦੇਣਾ ਉੱਥੋਂ ਸੜ ਜਾਣਾ ਵੀਂ ਦਾ ਮੌਸਮ ਆ ਤੇ ਪਹਿਲਾਂ ਵੀ ਪਾ ਕੇ ਹਟਿਆ ਤੇ ਜੇ ਕੋਈ ਵੀ ਚੀਜ਼ ਟਰੈਕ ਤੇ ਬੰਦ ਰੱਖੀ ਜਾਊਗੀ ਤੁਹਾਨੂੰ ਪਤਾ ਹੈ ਕੋਈ ਸਿਲਨ ਆ ਗਏ ਹੋਰ ਆਜੇ ਤੇ ਐਡੇ ਕਰੋੜਾਂ ਦਾ ਨੁਕਸਾਨ ਹੋ ਜਾਣਾ ਸਿਰਫ ਧਗਾਣ ਕਰਕੇ ਉਹ ਅਸੀਂ ਧਗਾਣ ਇਸ ਕਰਕੇ ਕੀਤਾ ਏ ਇਹ ਲੋਕਾਂ ਦੇ ਇਸ ਨਾਲੇ ਸਾਡਾ ਹੀ ਬਣਾਇਆ ਹੋਇਆ ਇਨਾਂ ਦਾ ਤਾਂ ਕੋਈ ਯੋਗਦਾਨ ਹੀ ਨਹੀਂ ਇਹਦੇ ਵਿੱਚ। ਇਹਨੂੰ ਅਸੀਂ ਲੋਕਾਂ ਦੇ ਆਪਣਾ ਅੱਜ ਕਰਤਾ ਏ ਤੇ ਸਾਰੇ ਮੇਰੇ ਲੁਧਿਆਣੇ ਸ਼ਹਿਰ ਦੇ ਬੱਚਿਆਂ ਨੂੰ ਤੇ ਕੋਚੀਜ਼ ਨੂੰ ਸਕੂਲ ਵਾਲੇ ਜੋ ਵੀ ਆਪਣੇ ਉਰੇ ਟ੍ਰੇਨਿੰਗ ਕਰਨ ਭੇਜ ਸਕਦੇ ਆ ਉਰੇ ਆਪਣੇ ਟ੍ਰੇਨਿੰਗ ਕਰਾਉਣ ਕਿਉਂਕਿ ਇਹ ਸਹੂਲਤ ਲੋਕਾਂ ਲਈ ਆ ਤੇ ਮੈਂ ਥੋੜਾ ਜਿਹਾ ਜੋ ਮਮਤਾ ਆਸ਼ੂ ਜੀ ਨਾਲ ਆਏ ਨੇ ਉਹ ਵੀ ਇਹਦੇ ਵਿੱਚ ਗੱਲਾਂ ਜਿਹੜੀਆਂ ਜ਼ਰੂਰ ਐਡ ਕਰਨਗੇ। ਬਾਕੀ ਸਾਨੂੰ ਕੋਈ ਤਕਲੀਫ ਨਹੀਂ। ਅਸੀਂ ਤਾਂ ਸਿਰਫ ਇਹ ਕਹਿੰਨਾ ਵੀ ਤੁਸੀਂ ਇਹ ਉਦਘਾਟਨ ਕਰ ਕਿਉਂ ਨਹੀਂ ਰੇ ਚੀਜ਼ਾਂ ਬਣੀਆਂ ਪਈਆਂ। ਤੇ ਅੱਗੇ ਵੀ ਬਹੁਤ ਚੀਜ਼ਾਂ ਐ ਜਿਹੜੀਆਂ ਰੋਜ਼ ਅਸੀਂ ਲੋਕਾਂ ਦੇ ਸਾਹਮਣੇ ਸਾਡੀਆਂ ਜਿਹੜੀਆਂ ਬਣਾਈਆਂ ਹੋਈਆਂ ਉਹਨਾਂ ਨੂੰ ਤਾਲੇ ਲਈ ਬੈਠੇ ਆ ਬੰਦ ਕਰੀ ਬੈਠੇ ਆ ਵਿਧਗਾਟਨ ਕਰਨ ਦਾ ਦਿਨ ਨਿਕਲੂਗਾ ਇਸੇ ਤਰੀਕੇ ਨਾਲ ਸਕੂਲ ਨੇ ਇਸੇ ਤਰੀਕੇ ਨਾਲ ਉਦਮ ਸਿੰਘ ਜਿਹੜਾ ਬਹੁਤ ਵੱਡਾ ਉਹਨਾਂ ਦੇ ਨਾਂ ਤੇ ਜਿਹੜਾ ਕਮਿਊਨਿਟੀ ਸੈਂਟਰ ਬਣ ਰਿਹਾ ਐਂ ਸੈਂਟਰ ਚ ਸਕੂਲ ਨੇ ਐਂ ਨਾਰਥ ਨਾਰਥ ਚ ਨੇ ਐਂ ਈਸਟ ਚ ਨੇ ਐਂ ਦਿਹਾਤ ਚ